ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਸਲਵਾਰ ਦਾ ਨਿਊ ਡਿਜ਼ਾਈਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜਕੱਲ੍ਹ ਕਰੀਮ ਕਲਰ ਦੀ ਜਿਹੜੀ ਸਲਵਾਰ ਆ ਉਹ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਸੋ ਆਪਾਂ ਇਹ ਲਾਈਨਾਂ ਵਾਲਾ ਸਾਡੇ ਕੋਲ ਫੈਬਰਿਕ ਸੀਗਾ, ਜਿਹੜਾ ਕਿ ਆਪਾਂ ਕਮੀਜ਼ ਆ ਉਹ ਬਾਅਦ 'ਚ ਸਟਿਚ ਕਰਾਂਗੇ। ਕਮੀਜ਼ ਤੇ ਵੀ ਆਪਾਂ ਸਲਵਾਰ ਨਾਲ ਦਾ ਡਿਜ਼ਾਈਨ ਬਣਾਵਾਂਗੇ। ਹੁਣ ਆਪਾਂ ਪਹਿਲਾਂ ਡਿਜ਼ਾਈਨ ਬਣਾਉਂਦੇ ਹਾਂ ਸਲਵਾਰ। ਜੇਕਰ ਤੁਸੀਂ ਕਟਿੰਗ ਸਿੱਖਣਾ ਚਾਹੁੰਦੇ ਆ, ਕਟਿੰਗ ਦਾ ਜਿਹੜਾ ਲਿੰਕ ਆ ਮੈਂ ਤੁਹਾਡੇ ਨਾਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ੇਅਰ ਕਰ ਦੇਵਾਂਗੀ। ਕਟਿੰਗ ਕਾਫੀ ਵਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ, ਇਸ ਕਰਕੇ ਮੈਂ ਸਿੱਧਾ ਡਿਜ਼ਾਈਨ ਅੱਜ ਸ਼ੇਅਰ ਕਰ ਰਹੀ ਹਾਂ। ਇਹ ਡਿਜ਼ਾਈਨ ਬਣਾਉਣ ਲਈ ਆਪਾਂ ਦੋ ਤੋਂ ਤਿੰਨ ਇੰਚ ਜਿਹੜਾ ਕੱਪੜਾ ਆ ਉਹ ਵਾਧੂ ਲੈਣਾ ਆ, ਜਿੰਨੀ ਵਾਰ ਤੁਸੀਂ ਲੈਸਾਂ ਨੂੰ ਲਗਾਉਣਾ ਚਾਹੁੰਦੇ ਆ। ਸੋ ਆਪਾਂ ਦੋ ਇੰਚ ਜਿਹੜਾ ਕੱਪੜਾ ਸੀ ਉਹ ਵਾਧੂ ਲਿਆ ਹੋਇਆ ਸੀਗਾ। ਹੁਣ ਆਪਾਂ ਕੀ ਕਰਾਂਗੇ, ਪੌਂਚੇ ਵਾਲੀ ਸਾਈਡ ਤੋਂ ਸਟਾਰਟ ਕਰਾਂਗੇ। ਪਹਿਲਾਂ ਆਪਾਂ ਵਲ ਵਗੈਰਾ ਸਲਵਾਰ ਦੇ ਜਿਹੜੇ ਆ ਉਹ ਪਾ ਲਏ। ਪੌਂਚੇ ਵਾਲੀ ਸਾਈਡ ਤੇ ਲੈਸ ਜਿਹੜੀ ਆ ਇੱਦਾਂ ਆਪਾਂ ਪੁੱਠੀ ਰੱਖੀ ਹੋਈ ਆ, ਸਲਵਾਰ ਜਿਹੜੀ ਆ ਉਹ ਸਾਡੀ ਸਿੱਧੀ ਆ। ਇਹ ਡਿਜ਼ਾਈਨ ਆਪਾਂ ਬਿਲਕੁਲ ਸਿੰਪਲ ਜਿਹਾ ਰੱਖਿਆ ਤਾਂ ਜੋ ਜਿਹੜੇ ਬਿਗਨਰਸ ਆ ਉਹ ਵੀ ਆਸਾਨੀ ਨਾਲ ਇਹ ਡਿਜ਼ਾਈਨ ਨੂੰ ਪਾ ਸਕਣ। ਇੱਥੇ ਮੈਂ ਪੇਸਟਿੰਗ ਪੇਪਰ ਲਿਆ ਆ, ਜੇਕਰ ਪੇਸਟਿੰਗ ਪੇਪਰ ਦੀ ਜਗ੍ਹਾ ਤੁਸੀਂ ਬੁਕਰਮ ਲੈਣਾ ਚਾਹੁੰਦੇ ਹੋ ਉਹ ਵੀ ਲਗਾ ਸਕਦੇ ਹੋ। ਚੌੜਾਈ ਜਿੰਨੀ ਮੈਂ ਰੱਖੀ ਆ ਤੁਸੀਂ ਵੇਖ ਹੀ ਲਈ, ਜੇਕਰ ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇੱਥੇ ਆਪਾਂ ਕੀ ਕੀਤਾ ਸੀਗਾ, ਜਿਹੜਾ ਗਲੂ ਸੀਗਾ ਉਹਦੇ ਨਾਲ ਹੀ ਕੱਪੜੇ ਨੂੰ ਪਹਿਲਾਂ ਸੈੱਟ ਕਰ ਲਿਆ ਸੀ। ਪੇਸਟਿੰਗ ਪੇਪਰ ਨੂੰ ਗਲੂ ਦੀ ਜਗ੍ਹਾ ਜੇਕਰ ਤੁਸੀਂ ਪ੍ਰੈਸ ਨਾਲ ਸੈੱਟ ਕਰ ਲਵੋ ਜ਼ਿਆਦਾ ਵਧੀਆ। ਇੱਥੇ ਸਿਰਫ ਮੈਂ ਵੀਡੀਓ ਛੇਤੀ 'ਚ ਬਣਾਉਣੀ ਸੀ ਤਾਂ ਫਿਰ ਮੈਂ ਗਲੂ ਦੇ ਨਾਲ ਹੀ ਸੈੱਟ ਕਰ ਲਿਆ। ਪਹਿਲਾਂ ਡਿਜ਼ਾਈਨ ਕੁਛ ਆਪਾਂ ਹੋਰ ਸੋਚਿਆ ਹੋਇਆ ਸੀਗਾ, ਇਸ ਕਰਕੇ ਜਿਹੜੀ ਸਲਵਾਰ ਆ ਉਹਦੇ ਨੀਚੇ ਵੀ ਆਪਾਂ ਪੇਸਟਿੰਗ ਪੇਪਰ ਲਗਾਇਆ ਸੀ ਚੌਦਾਂ ਇੰਚ, ਬਟ ਹੁਣ ਫਿਰ ਡਿਜ਼ਾਈਨ ਐਂਡ ਤੇ ਆ ਕੇ ਚੇਂਜ ਕਰ ਲਿਆ ਕਿਉਂਕਿ ਇਹ ਜ਼ਿਆਦਾ ਸੋਹਣਾ ਲੱਗਣ ਦਿਆ। ਹੁਣ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਰੱਖਦੇ ਜਾਣਾ ਤੇ ਲੈਸ ਜਿੰਨੀ ਆਪਾਂ ਸ਼ੋਅ ਕਰਨੀ ਚਾਹੁੰਦੇ ਆ ਉਨੀ ਹੀ ਆਪਾਂ ਸ਼ੋਅ ਕਰਾਂਗੇ, ਬਾਕੀ ਆਪਾਂ ਇਸ ਤਰ੍ਹਾਂ ਕਵਰ ਕਰਦੇ ਹੋਏ ਉਸ ਦੇ ਉੱਪਰ ਸਿਲਾਈ ਲਗਾ ਦੇਵਾਂਗੇ। ਨੀਚੇ ਵਾਲੀ ਜਿਹੜੀ ਸਾਈਡ ਆ ਉਸ ਦੇ ਉੱਪਰ ਆਪਾਂ ਤਰਪਾਈ ਕਰ ਲਵਾਂਗੇ। ਸੇਮ ਇਸੇ ਹੀ ਤਰੀਕੇ ਦੇ ਨਾਲ ਆਪਾਂ ਦੂਸਰੀ ਸਾਈਡ ਵੀ ਇਸ ਤਰ੍ਹਾਂ ਤਿਆਰ ਕਰ ਲਵਾਂਗੇ। ਹੁਣ ਇਸ ਤੋਂ ਉੱਪਰ ਆਪਾਂ ਡਿਜ਼ਾਈਨ ਨੂੰ ਸਟਾਰਟ ਕਰਦੇ ਹਾਂ। ਹੁਣ ਤਿੰਨ ਇੰਚ ਤੇ ਆਪਾਂ ਇਸ ਤਰ੍ਹਾਂ ਜਿਹੜੀ ਲਾਈਨ ਆ ਉਹ ਲਗਾ ਲਈ ਹੈ। ਤਿੰਨ ਤਿੰਨ ਇੰਚ ਰੱਖਦੇ ਹੋਏ ਆਪਾਂ ਲਾਈਨ ਇੱਕ ਸਿੱਧੀ ਲਗਾ ਲੈਣੀ, ਫਿਰ ਇਸ ਤਰ੍ਹਾਂ ਆਸਾਨੀ ਹੋ ਜਾਂਦੀ ਹੈ, ਜਿਹੜਾ ਕੱਪੜਾ ਸਾਡਾ ਘੱਟ ਵੱਧ ਨਹੀਂ ਹੁੰਦਾ। ਇੱਥੇ ਹੁਣ ਆਪਾਂ ਲੈਸ ਨੂੰ ਜਿਹੜਾ ਹੈ ਉਹ ਸਿੱਧਾ ਰੱਖਣਾ ਹੈ ਤੇ ਜਿੱਥੇ ਤਿੰਨ ਇੰਚ ਦਾ ਨਿਸ਼ਾਨ ਲਗਾਇਆ ਅੱਧੇ ਤੋਂ ਵੀ ਅੱਧੇ ਇੰਚ ਜਿਹੜਾ ਹੈ ਕੱਪੜਾ ਛੱਡਦੇ ਹੋਏ ਆਪਾਂ ਨੀਚੇ ਨੂੰ ਇਸ ਤਰ੍ਹਾਂ ਲੈਸ ਨੂੰ ਰੱਖਦੇ ਹੋਏ ਆਪਣੀ ਲੈਸ ਨੂੰ ਅਟੈਚ ਕਰ ਲੈਣਾ ਹੈ। ਪਹਿਲਾਂ ਸੇਮ ਹੀ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਨੂੰ ਵੀ ਲੈਸ ਲਗਾ ਲੈਣੀ ਆ। ਇੱਥੇ ਸਿਰਫ ਮੈਂ ਤੁਹਾਨੂੰ ਇੱਕ ਸਾਈਡ ਤੇ ਬਣਾ ਕੇ ਦਿਖਾਉਂਗੀ ਇਹ ਡਿਜ਼ਾਈਨ। ਸੋ ਆਪਾਂ ਹੁਣ ਇਸ ਤਰ੍ਹਾਂ ਅਟੈਚ ਕਰ ਲਿਆ। ਹੁਣ ਜਿਹੜੇ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਇਆ ਸੀ ਉਹੀ ਤਿੰਨ ਇੰਚ ਦਾ ਜਿਹੜਾ ਫੈਬਰਿਕ ਆ ਆਪਾਂ ਇਸ ਤਰ੍ਹਾਂ ਚੱਕਦੇ ਹੋਏ ਇੱਥੇ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਣਾ ਆ। ਜੇਕਰ ਤੁਹਾਨੂੰ ਕੋਈ ਵੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਹੋ ਜਾਂਦਾ ਹੈ ਵੀ ਹਾਂ ਵੀਡੀਓ ਤੇ ਵਿਊ ਵਧੀਆ ਆਏ ਆ, ਸੋ ਅਗਲੀ ਵੀਡੀਓ ਲੌਂਗ ਬਣਾਉਂਦੇ ਆ। ਨਹੀਂ ਤਾਂ ਹੁੰਦਾ ਵੀ ਚਲੋ ਸ਼ੋਰਟ ਦੇ ਵਿੱਚ ਸ਼ੇਅਰ ਕਰ ਦਿੰਦੇ ਆ। ਲੌਂਗ ਦੇ ਵਿੱਚ ਹੁੰਦਾ ਹੈ ਵੀ ਤੁਹਾਨੂੰ ਪੂਰਾ ਪੱਖਾ ਬੰਦ ਕਰਕੇ ਪੂਰਾ ਹੁੰਦਾ ਵੀ ਸ਼ਾਂਤੀ ਮਾਹੌਲ ਦੇ ਵਿੱਚ ਤੁਸੀਂ ਆਡੀਓ ਨੂੰ ਰਿਕਾਰਡ ਕਰਦੇ ਆ, ਸੋ ਟਾਈਮ ਜ਼ਿਆਦਾ ਲੱਗਦਾ ਹੈ। ਇਸ ਕਰਕੇ ਮੈਂ ਸ਼ੋਰਟ ਦੇ ਵਿੱਚ ਜ਼ਿਆਦਾ ਡਿਜ਼ਾਈਨ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਲੌਂਗ ਦੇ ਵਿੱਚ ਇੰਨੇ ਵਿਊ ਨਹੀਂ ਆਉਂਦੇ ਹੈਗੇ। ਹੁਣ ਤੁਸੀਂ ਵੇਖ ਸਕਦੇ ਹੋ ਲੈਸ ਨੂੰ ਆਪਾਂ ਦੋ ਵਾਰ ਲਗਾ ਲਿਆ ਹੈ ਤੇ ਚਾਰ ਵਾਰੀ ਆਪਾਂ ਲਗਾਉਣਾ ਹੈ। ਸੇਮ ਇਸੇ ਤਰੀਕੇ ਨਾਲ ਆਪਾਂ ਤਿੰਨ ਇੰਚ ਫਿਰ ਇਸ ਤਰ੍ਹਾਂ ਲਾਈਨ ਨੂੰ ਡਰੋ ਕਰਾਂਗੇ, ਫਿਰ ਸੇਮ ਲੈਸ ਨੂੰ ਇਸ ਤਰ੍ਹਾਂ ਰੱਖਦੇ ਹੋਏ ਲਗਾਇਆ ਹੈ। ਸੇਮ ਹੀ ਤਰੀਕੇ ਨਾਲ ਤੁਸੀਂ ਚਾਰ ਵਾਰ ਲੈਸ ਨੂੰ ਰਿਪੀਟ ਕਰਨਾ ਹੈ। ਹੁਣ ਬਸ ਇੱਕ ਵਾਰੀ ਹੋਰ ਲਗਾ ਕੇ ਲੈਸ ਦਾ ਜਿਹੜਾ ਸਾਡਾ ਡਿਜ਼ਾਈਨ ਆ ਉਹ ਬਣ ਕੇ ਰੈਡੀ ਹੋ ਗਿਆ ਹੈ। ਹੁਣ ਆਪਾਂ ਨੌ ਇੰਚ ਇੱਥੇ ਮੂਹਰੀ ਰੱਖਣੀ ਸੀ, ਨੌ ਇੰਚ ਆਪਾਂ ਰੱਖਦੇ ਹੋਏ ਇਸ ਤਰ੍ਹਾਂ ਨਿਸ਼ਾਨ ਲਗਾ ਲਵਾਂਗੇ। ਤਰਪਾਈ ਜਿਹੜੀ ਸੀ ਆਪਾਂ ਕਰ ਲਈ। ਸੋ ਹੁਣ ਲਾਸਟ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆ ਲੁੱਕ ਦੇਖਾਂਗੇ ਕਿਸ ਤਰ੍ਹਾਂ ਦੀ ਆਈ ਸਲਵਾਰ। ਇਸ ਤਰ੍ਹਾਂ ਦੀਆਂ ਸਲਵਾਰਾਂ ਜਿਹੜੀਆਂ ਹੁੰਦੀਆਂ ਦੋ ਤਿੰਨ ਕਲਰਾਂ ਦੇ ਵਿੱਚ ਸਾਡੇ ਕੋਲ ਹੋਣੀਆਂ ਚਾਹੀਦੀਆਂ, ਇੱਕ ਕਰੀਮ ਕਲਰ ਦੇ ਵਿੱਚ, ਵਾਈਟ ਕਲਰ ਦੇ ਵਿੱਚ ਤੇ ਇੱਕ ਬਲੈਕ ਕਲਰ ਦੇ ਵਿੱਚ।
ਵਾਈਟ।
ਤਿੰਨੋਂ ਦੇ ਆਪਾਂ ਵੱਖਰੇ ਵੱਖਰੇ ਡਿਜ਼ਾਈਨ ਬਣਾਏ ਆ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਉਹ ਸਾਰੇ ਡਿਜ਼ਾਈਨ ਸ਼ੇਅਰ ਕਰਾਂਗੀ।
ਮੈਂ
ਇਹਦੇ ਨਾਲ ਕੀ ਹੁੰਦਾ ਕਿ ਤੁਸੀਂ ਕਿੰਨੀਆਂ ਵੀ ਜਿਹੜੀਆਂ ਕੁੜਤੀਆਂ ਪਾ ਸਕਦੇ ਆ, ਮਾਰਕੀਟ ਤੋਂ ਲਈਆਂ ਬਣੀਆਂ ਬਣਾਈਆਂ ਕੁੜਤੀਆਂ ਵੀ ਪਾ ਸਕਦੇ ਆ ਜਾਂ ਫਿਰ ਘਰ ਤਿਆਰ ਕੀਤੇ ਜੈਂਪਰ, ਵੱਖਰੇ ਵੱਖਰੇ ਡਿਜ਼ਾਈਨਾਂ ਦੇ ਜੈਂਪਰ ਸਿਰਫ ਆਪਾਂ ਤਿੰਨ ਸਲਵਾਰਾਂ ਦੇ ਨਾਲ ਹੀ ਵੇਅਰ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਉਹ ਟਰੈਂਡ ਨਹੀਂ ਰਿਹਾ ਕਿ ਸਲਵਾਰ ਪੂਰੀ ਮੈਚਿੰਗ ਕਰਨੀ ਚਾਹੀਦੀ ਹੈ ਜੈਂਪਰ ਦੇ ਨਾਲ।
ਤੁਸੀਂ।
ਸਿਰਫ ਇਹੋ ਆ ਵੀ ਸਲਵਾਰਾਂ ਅੱਜ ਕੱਲ੍ਹ ਲਾਈਟ ਚੱਲ ਜਾਂਦੀਆਂ ਅਤੇ ਜਿਹੜੇ ਜੈਂਪਰ ਆ ਕਮੀਜ਼ਾਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਡਾਰਕ ਕਲਰ ਦੇ ਵਿੱਚ ਜ਼ਿਆਦਾ ਟਰੈਂਡ ਦੇ ਵਿੱਚ ਆ। ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ, ਲਾਈਕ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।